The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚੌਵੀ ਦਸੰਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਪੋਹ ਮਹੀਨੇ ਦੀ ਦਸ ਤਰੀਕ ਹੈ ਜੀ। ਸੈਮਿਆਮੂ, ਕੈਰਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਐਡਮਿੰਟਨ ਦੇ ਵਿੱਚ ਫਿਰੌਤੀਆਂ ਦੇ ਮਾਮਲੇ 'ਚ ਇੱਕ ਸਜ਼ਾ ਸੁਣਾਈ ਗਈ ਹੈ Punjabi ਨੌਜਵਾਨ ਨੂੰ। ਪੂਰਾ ਮਾਮਲਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਟਰਾਂਟੋ ਦੇ ਵਿੱਚ ਇੱਕ ਹੋਰ ਭਾਰਤੀ ਮੂਲ ਦੇ ਵਿਦਿਆਰਥੀ ਨੂੰ ਕਤਲ ਕਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਉਹਦੇ ਤੇ ਇਸ ਸੰਬੰਧੀ ਜੋ ਜਾਣਕਾਰੀ ਆਈ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਯੂਕਰੇਨ ਦੇ ਮਸਲੇ ਦੇ ਉੱਤੇ ਅਮਰੀਕਾ ਨੇ ਜੋ ਨੀਤੀ ਇੱਕ ਵੀਹ ਨੁਕਾਤੀ ਪ੍ਰੋਗਰਾਮ ਬਣਾਇਆ ਸੀ, ਯੂਕਰੇਨ ਉਹਦੇ ਨਾਲ ਸਹਿਮਤ ਹੁੰਦਾ ਪ੍ਰਤੀਤ ਹੋ ਰਿਹਾ ਹੈ। ਤੇ ਇਸ ਦੇ ਨਾਲ ਗੱਲ ਕਰਾਂਗੇ Punjab ਦੀ। Punjab ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਉੱਤੇ ਇਸ ਕਰਕੇ ਪਰਚਾ ਪਾ ਦਿੱਤਾ ਕਿ ਉਹਨੇ ਇੱਕ ਖਿਡੌਣਾ ਗੰਨ, ਜਿਹਨੂੰ ਕਿ ਏਅਰ ਗੰਨ ਆਪਾਂ ਕਹਿ ਸਕਦੇ ਹਾਂ, ਉਹਦੇ ਨਾਲ ਤਸਵੀਰ ਖਿਚਾ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀਗੀ। ਅਖੀਰ 'ਚ ਗੱਲ ਹੋਊਗੀ ਸਿੱਖ ਜਥੇਬੰਦੀਆਂ ਦੀ, ਜਿਹੜੀਆਂ ਇਸ ਗੱਲ ਕਰਕੇ ਨਿਰਾਸ਼ ਨੇ ਕਿ ਭਾਜਪਾ ਵੀਰ ਬਾਲ ਦਿਵਸ ਮਨਾਉਣ ਤੋਂ ਜਿਹੜੇ ਆ ਆਕੀ ਹੋ ਰਹੀ ਆ। ਉਹ ਕਹਿੰਦੀ ਹੈ ਵੀ ਅਸੀਂ ਇਹ ਦਿਨ ਮਨਾਉਣਾ ਹੀ ਮਨਾਉਣਾ ਆ ਤੇ ਨਾਂ ਜਿਹੜਾ ਆ ਉਹ ਨਹੀਂ ਬਦਲਣਾ। ਸਿੱਖ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਆ ਕਿ ਧੱਕੇ ਦੇ ਨਾਲ ਸਾਡੇ ਆ ਜਿਹੜੇ ਤਿਉਹਾਰ ਨੇ, ਸਾਡੇ ਜਿਹੜੇ ਮਨਾਉਣ ਵਾਲੇ ਦਿਨ ਨੇ, ਉਹਨਾਂ ਦੇ ਨਾਮਕਰਨ ਆਪਣੇ ਹਿਸਾਬ ਦੇ ਨਾਲ ਕੀਤੇ ਜਾ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਅਲਬਰਟਾ ਤੋਂ। Canada ਭਰ ਦੇ ਵਿੱਚ Punjabi ਕਾਰੋਬਾਰੀਆਂ ਤੋਂ ਫਿਰੌਤੀਆਂ ਮੰਗਣ, ਧਮਕੀਆਂ ਦੇਣ ਅਤੇ ਉਹਨਾਂ ਦੇ ਘਰਾਂ 'ਤੇ ਗੋਲੀਆਂ ਚਲਾਉਣ, ਉਹਨਾਂ ਦੇ ਬਿਜ਼ਨਸ ਨੂੰ, ਗੱਡੀਆਂ ਨੂੰ ਅੱਗ ਲਾਉਣ ਦੀਆਂ ਕਾਰਵਾਈਆਂ ਪੂਰਾ ਸਾਲ ਹੀ ਜਿਹੜੀਆਂ ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਚੱਲਦੀਆਂ ਰਹੀਆਂ ਆ। ਇਸ ਮਾਮਲੇ ਦੇ ਵਿੱਚ ਸਰੀ ਤੋਂ ਲੈ ਕੇ ਬਰੈਂਪਟਨ ਤੱਕ ਕੁਝ ਗ੍ਰਿਫਤਾਰੀਆਂ ਵੀ ਹੋਈਆਂ ਤੇ ਕੁਝ ਡਿਪੋਰਟੇਸ਼ਨਸ ਵੀ ਲਾਈਆਂ ਗਈਆਂ, ਲੋਕਾਂ ਨੂੰ ਬਾਹਰ ਕੱਢਿਆ ਗਿਆ ਮੁਲਕ ਤੋਂ। ਹੁਣ ਇਹਨਾਂ ਮਾਮਲਿਆਂ ਵਿੱਚ ਫੜੇ ਗਏ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਵੀ ਤੁਰੀ ਹੈ ਤੇ ਇਸ ਮਾਮਲੇ ਵਿੱਚ ਗੱਲ ਅੱਗੇ ਵਧੀ ਹੈ। ਐਡਮਿੰਟਨ 'ਚ ਫਿਰੌਤੀਆਂ ਦੇ ਵਾਸਤੇ ਘਰਾਂ ਨੂੰ ਅੱਗ ਲਾਉਣ ਦਾ ਮਾਮਲਾ ਬੜਾ ਚੱਲਿਆ ਸੀਗਾ। ਇਹਨੂੰ ਇੱਕ ਪ੍ਰੋਜੈਕਟ ਗੈਸ ਲਾਈਟ ਕਿਹਾ ਸੀ, ਜਿਹਦੇ ਵਿੱਚ ਇੱਕ ਗੈਂਗ ਬੜੇ ਮਿੱਥੇ ਤਰੀਕੇ ਦੇ ਨਾਲ ਪਹਿਲਾਂ ਫਿਰੌਤੀ ਮੰਗਦਾ ਸੀਗਾ ਤੇ ਜੇਕਰ ਉਹ ਫਿਰੌਤੀ ਨਹੀਂ ਦਿੱਤੀ ਜਾਂਦੀ ਸੀ ਤਾਂ ਘਰ ਨੂੰ ਅੱਗ ਲਾ ਦਿੱਤੀ ਜਾਂਦੀ ਸੀ। ਐਡਮਿੰਟਨ ਦੇ ਕਈ ਬਿਲਡਰਸ ਜਿਹੜੇ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਫਿਰੌਤੀਆਂ ਦੇ ਵਾਸਤੇ ਫੋਨ ਆ ਰਹੇ ਆ ਅਤੇ ਉਸ ਤੋਂ ਬਾਅਦ ਉਹਨਾਂ ਦੇ ਕਈ ਘਰਾਂ ਨੂੰ ਅੱਗ ਲਾ ਦਿੱਤੀ ਗਈ ਹੈ। ਇਸ ਮਾਮਲੇ ਵਿੱਚ ਕੁਝ ਸਾਲ ਪਹਿਲਾਂ ਪੁਲਿਸ ਨੇ ਛੇ ਦੇ ਕਰੀਬ ਗ੍ਰਿਫਤਾਰੀਆਂ ਕੀਤੀਆਂ ਸੀਗੀਆਂ। ਕੁਝ ਲੋਕਾਂ ਦੀ ਭਾਲ ਹਾਲੇ ਵੀ ਜਾਰੀ ਹੈ। ਇੱਕ ਨੌਜਵਾਨ ਬਾਈਆਂ ਸਾਲਾਂ ਦਾ ਪਰਮਿੰਦਰ ਸਿੰਘ, ਉਹਨੂੰ ਹੁਣ ਇਸ ਮਾਮਲੇ ਦੇ ਵਿੱਚ ਸਾਢੇ ਸੱਤ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਕਿਉਂਕਿ ਅਦਾਲਤ ਦੇ ਵਿੱਚ ਉਹਨੇ ਆਪਣੇ ਜੁਰਮ ਕਬੂਲ ਕਰ ਲਏ ਆ। ਪਰਮਿੰਦਰ ਸਿੰਘ ਨੇ ਮੰਨਿਆ ਕਿ ਗਿਆਰਾਂ ਅਕਤੂਬਰ ਵੀਹ ਸੌ ਤੀਹ ਨੂੰ ਉਸਨੇ ਪ੍ਰੋਜੈਕਟ ਗੈਸ ਲਾਈਟ ਅਧੀਨ ਇੱਕ ਅਪਰਾਧਿਕ ਗਰੋਹ ਦੇ ਹੁਕਮਾਂ ਤੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਸੀਗੀਆਂ ਅਤੇ ਇਹ ਗਰੋਹ ਜਿਹੜਾ ਹੈ, ਤੇ ਇਹ ਵੀ ਸ਼ੱਕ ਕੀਤਾ ਜਾਂਦਾ ਕਿ ਇਹਨੇ ਐਡਮਿੰਟਨ ਦੇ ਵਿੱਚ ਹੋਰ ਵੀ ਕਈ ਜਾਇਦਾਦਾਂ ਨੂੰ ਅੱਗ ਲਾਈ ਸੀ। ਅਦਾਲਤੀ ਦਸਤਾਵੇਜ਼ਾਂ ਵਿੱਚ ਇਹ ਵੀ ਦੱਸਿਆ ਗਿਆ ਕਿ ਪਰਮਿੰਦਰ ਸਿੰਘ ਦਾ ਜਦੋਂ ਟਰਾਇਲ ਚੱਲ ਰਿਹਾ ਸੀਗਾ, ਉਹ ਉਡੀਕ ਕਰ ਰਿਹਾ ਸੀ ਅਦਾਲਤੀ ਕਾਰਵਾਈ ਦੀ, ਉਦੋਂ ਵੀ ਉਹ ਆਪਣੀ ਗੈਂਗ ਦੇ ਮੈਂਬਰਾਂ ਨੂੰ ਫਿਰੌਤੀਆਂ ਮੰਗਣ ਅਤੇ ਅੱਗਾਂ ਲਾਉਣ ਦੀਆਂ ਕਾਰਵਾਈਆਂ ਸੰਬੰਧੀ ਦਿਸ਼ਾ ਨਿਰਦੇਸ਼ ਯਾਨੀ ਕਿ ਆਰਡਰ ਦਿੰਦਾ ਰਿਹਾ ਆ। ਸੋ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਹੁਣ ਉਹਨੂੰ ਸਾਢੇ ਸੱਤ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਆ। ਉਹ ਆਲਰੇਡੀ ਹਿਰਾਸਤ ਦੇ ਵਿੱਚ ਆ। ਇਸ ਕਰਕੇ ਤਕਰੀਬਨ ਜਿਹੜੀ ਪਹਿਲਾਂ ਕੱਟੀ ਹੋਈ ਕੈਦ ਆ, ਉਹਨੂੰ ਵਿੱਚ ਗਿਣ ਕੇ ਚਾਰ ਕੁ ਸਾਲ ਕੈਦ ਉਹਨੂੰ ਹੋਰ ਕੱਟਣੀ ਪੈਣੀ ਆ, ਕਿਉਂਕਿ ਉਹ ਕੈਨੇਡੀਅਨ ਸਿਟੀਜ਼ਨ ਨਹੀਂ ਆ ਤੇ ਇਸ ਕਰਕੇ ਕੈਦ ਭੁਗਤਣ ਤੋਂ ਬਾਅਦ ਉਹਨੂੰ ਭਾਰਤ ਡਿਪੋਰਟ ਕੀਤੇ ਜਾਣ ਦੀ ਪੂਰੀ ਪੂਰੀ ਸੰਭਾਵਨਾ ਆ। ਇਹ ਜਿਹੜਾ ਗਰੋਹ ਸੀਗਾ, ਇਹਦੇ ਵਿੱਚ ਕਈ ਜਾਣੇ ਫੜੇ ਗਏ ਸੀ। ਇਹਨਾਂ ਦਾ ਮੁੱਖ ਸਰਗਨਾ, ਜਿਹੜਾ ਕਿ ਗੈਂਗ ਦਾ ਰਿੰਗ ਲੀਡਰ ਆ, ਉਹਦਾ ਨਾਮ ਮਨਿੰਦਰ ਧਾਲੀਵਾਲ ਦੱਸਿਆ ਗਿਆ ਸੀਗਾ ਤੇ ਉਹ Canada ਵਿੱਚੋਂ ਖਿਸਕਣ 'ਚ ਕਾਮਯਾਬ ਹੋ ਗਿਆ ਸੀ। ਜਦੋਂ ਇਹ ਬਾਕੀ ਗ੍ਰਿਫਤਾਰੀਆਂ ਹੋਈਆਂ, ਰੌਲਾ ਰੱਪਾ ਪਿਆ, ਪੁਲਿਸ ਫੜਨ ਦੇ ਯਤਨ ਕਰ ਰਹੀ ਸੀਗੀ, ਤਾਂ ਮਨਿੰਦਰ ਧਾਲੀਵਾਲ ਕਿਸੇ ਤਰੀਕੇ ਇੱਥੋਂ ਖਿਸਕ ਕੇ ਮਿਡਲ ਈਸਟ ਜਾ ਪਹੁੰਚਿਆ ਸੀਗਾ, ਪਰ ਵੀਹ ਸੌ ਚੌਵੀ ਦੇ ਵਿੱਚ U A E, United Arab Emirates ਦੇ ਵਿੱਚ ਉਹਨੂੰ ਉੱਥੋਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ Canada ਸਰਕਾਰ ਯੂ ਏ ਈ ਸਰਕਾਰ ਦੇ ਨਾਲ ਰਾਬਤਾ ਬਣਾ ਕੇ ਮਨਿੰਦਰ ਧਾਲੀਵਾਲ ਨੂੰ ਵਾਪਸ Canada ਲਿਆਉਣ ਲਈ ਯਤਨਸ਼ੀਲ ਆ, ਤਾਂ ਕਿ ਜਿਹੜੇ ਦੋਸ਼ਾਂ ਦੇ ਅਧੀਨ ਪਰਮਿੰਦਰ ਸਿੰਘ ਨੂੰ ਸਾਢੇ ਸੱਤ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਲਗਭਗ ਉਹੋ ਜਿਹੇ ਹੀ ਦੋਸ਼ਾਂ ਦੇ ਅਧੀਨ ਮਨਿੰਦਰ ਧਾਲੀਵਾਲ ਨੂੰ ਵੀ Canada ਲਿਆ ਕੇ ਟਰਾਇਲ ਦੇ ਉੱਤੇ ਚਾੜ੍ਹਿਆ ਜਾ ਸਕੇ। ਇਸ ਮਾਮਲੇ ਦੇ ਵਿੱਚ ਇੱਕ ਹੋਰ ਗੈਂਗ ਦੇ ਮੈਂਬਰ ਹਰਪ੍ਰੀਤ ਸਿੰਘ ਉੱਪਲ ਨੂੰ ਵੀ ਕਤਲ ਕਰ ਦਿੱਤਾ ਗਿਆ ਸੀਗਾ। ਹਰਪ੍ਰੀਤ ਉੱਪਲ ਨੂੰ ਜਦੋਂ ਐਡਮਿੰਟਨ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਨਾਲ ਉਹਦਾ ਬੇਕਸੂਰ ਜਿਹੜਾ ਬੱਚਾ ਸੀ ਉਹਦੇ ਵੀ ਗੋਲੀਆਂ ਲੱਗ ਗਈਆਂ ਸੀ ਤੇ ਇਹ ਘਟਨਾ ਜਿਹੜੀ ਆ ਕਾਫੀ ਹਿਰਦੇ ਵੇਦਕ ਰਹੀ ਸੀਗੀ। ਸੋ ਪਰਮਿੰਦਰ ਸਿੰਘ ਜਿਹੜਾ ਜੀ, ਉਹਦੀ ਸਾਨੂੰ ਤਸਵੀਰ ਨਹੀਂ ਮਿਲ ਸਕੀ, ਪਰ ਇੰਨਾ ਹੀ ਦੱਸਿਆ ਗਿਆ ਕਿ ਉਹ ਕੈਨੇਡੀਅਨ ਨਾਗਰਿਕ ਨਹੀਂ ਹੈ ਤੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨੂੰ ਭਾਰਤ ਭੇਜਣ ਦੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ Canada ਦੇ ਵਿੱਚ ਕਾਨੂੰਨ ਹੈ ਕਿ ਜੇਕਰ ਕੋਈ ਪੀ ਆਰ ਪਰਮਾਨੈਂਟ ਰੈਜ਼ੀਡੈਂਟ ਜਾਂ ਕੋਈ ਕੱਚਾ ਜੇ ਕੋਈ ਕ੍ਰਾਈਮ ਕਰਦਾ ਆ, ਕੋਈ ਅਪਰਾਧ ਇਹੋ ਜਿਹਾ ਕਰਦਾ ਆ ਵੱਡਾ, ਤਾਂ ਉਹਨੂੰ ਫਿਰ ਵਾਪਸ ਡਿਪੋਰਟ ਕਰ ਦਿੱਤਾ ਜਾਂਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟਰਾਂਟੋ ਦੀ। ਟਰਾਂਟੋ ਇਲਾਕੇ ਦੇ ਵਿੱਚ ਸਾਲ ਦੇ ਅਖੀਰ 'ਚ ਜਾ ਕੇ ਕਤਲ ਜਿਹੜੇ ਆ ਉਹ ਵੱਧ ਗਏ ਆ ਅਤੇ ਲਗਾਤਾਰ ਇੱਕ ਦੂਜੇ ਭਾਰਤੀ ਦਾ ਕਤਲ ਹੋਇਆ। ਟਰਾਂਟੋ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਕੱਲ੍ਹ ਜਿਹੜੀ ਯੂਨੀਵਰਸਿਟੀ ਆਫ ਟਰਾਂਟੋ ਦਾ ਸਕਾਰਬੋ ਕੈਂਪਸ ਉੱਥੇ ਗੋਲੀ ਚੱਲੀ ਸੀ, ਉਸ ਮਰਨ ਵਾਲੇ ਨੌਜਵਾਨ ਦੀ ਪਛਾਣ ਵੀਹਾਂ ਸਾਲਾਂ ਦੇ ਸ਼ਿਵਾਂਕ ਅਵਸਥੀ ਵਜੋਂ ਹੋਈ ਹੈ, ਜੋ ਕੋਈ ਇੱਕ ਭਾਰਤੀ ਮੂਲ ਦਾ ਵਿਦਿਆਰਥੀ ਹੈ ਤੇ ਟਰਾਂਟੋ ਦੇ ਵਿੱਚ ਇਹ ਸਾਲ ਦੀ ਇਕਤਾਲੀਵੀਂ ਵਾਰਦਾਤ ਹੋਈ ਆ ਕਤਲ ਦੀ। ਸੋ ਟਰਾਂਟੋ ਦੇ ਵਿੱਚ ਹੁਣ ਤੱਕ ਇਕਤਾਲੀ ਕਤਲ ਦੇ ਮਾਮਲਿਆਂ ਦੀ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਹਾਈਲੈਂਡ ਕ੍ਰੀਕ ਟ੍ਰੇਲ ਅਤੇ ਓਲਡ ਕਿੰਗਸਟਨ ਰੋਡ ਦੇ ਲਾਗੇ ਇੱਕ ਵਾਰਦਾਤ ਹੋਈ। ਜਦੋਂ ਪੁਲਿਸ ਉੱਥੇ ਪਹੁੰਚੀ ਆ ਤੇ ਇੱਕ ਵਿਅਕਤੀ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਇਆ ਉਹਨਾਂ ਨੂੰ ਮਿਲਿਆ। ਉਹਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆ। ਇਹ ਵਾਰਦਾਤ ਦੁਪਹਿਰੇ ਸਾਢੇ ਕੁ ਤਿੰਨ ਵਜੇ ਦੇ ਕਰੀਬ ਹੋਈ ਆ ਤੇ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਹੁਣ ਅੱਜ ਦੱਸਿਆ ਕਿ ਨੌਜਵਾਨ ਸ਼ਿਵਾਂਕ ਅਵਸਥੀ ਸੀਗਾ, ਜਿਹਦੀ ਉਮਰ ਵੀਹ ਕੁ ਸਾਲ ਦੇ ਕਰੀਬ ਸੀ। ਇਹਨੂੰ ਮਾਰਿਆ ਕਿਉਂ ਗਿਆ ਆ, ਮਾਰਨ ਵਾਲਾ ਕੌਣ ਆ, ਇਹਦੇ ਬਾਰੇ ਹਜੇ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਉਲਟਾ ਲੋਕਾਂ ਦੇ ਕੋਲੋਂ ਜਨਤਕ ਸਹਿਯੋਗ ਮੰਗਿਆ ਵੀ ਜੇਕਰ ਕਿਸੇ ਦੇ ਕੋਲ ਕੋਈ ਡੈਸ਼ ਕੈਮ ਫੁਟੇਜ ਜਾਂ ਕੈਮਰੇ ਦੀ ਫੁਟੇਜ ਜਾਂ ਕਿਸੇ ਤਰੀਕੇ ਦੀ ਗਵਾਹੀ ਹੋਵੇ, ਕੋਈ ਵਾਰਦਾਤ ਹੁੰਦੀ ਦੇਖੀ ਹੋਵੇ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਸ਼ੱਕੀ ਦੋਸ਼ੀ ਆ ਉਹ ਮੌਕੇ ਤੋਂ ਫਰਾਰ ਹੋ ਗਿਆ, ਪਰ ਉਹਨਾਂ ਦੇ ਕੋਲ ਉਹਦੇ ਬਾਰੇ ਕੋਈ ਵੇਰਵੇ ਨਹੀਂ ਹੈਗੇ ਕਿ ਉਹ ਕੌਣ ਸੀਗਾ ਤੇ ਹਜੇ ਤੱਕ ਪੁਲਿਸ ਇਸ ਕਤਲ ਦੇ ਮਨਸ਼ੇ ਤੱਕ ਵੀ ਜਿਹੜੀ ਆ ਨਹੀਂ ਪਹੁੰਚ ਸਕੀ। ਤੁਹਾਨੂੰ ਦੱਸੀਏ, ਕੱਲ੍ਹ ਆਪਾਂ ਖਬਰ ਦਿੱਤੀ ਸੀਗੀ ਹਿਮਾਂਸ਼ੀ ਖੁਰਾਣਾ ਨਾਂ ਦੀ ਇੱਕ ਭਾਰਤੀ ਮੂਲ ਦੀ ਔਰਤ, ਉਹਦਾ ਕਤਲ ਹੋ ਗਿਆ ਸੀਗਾ। ਉਹਦੀ ਲਾਸ਼ ਇਸੇ ਤਰੀਕੇ ਟੋਰਾਂਟੋ ਇਲਾਕੇ ਦੇ ਇੱਕ ਅਪਾਰਟਮੈਂਟ ਵਿੱਚੋਂ ਮਿਲੀ ਸੀਗੀ। ਸੋ ਅੱਜ ਲਗਾਤਾਰ ਦੂਜੇ ਭਾਰਤੀ ਮੂਲ ਦੇ ਵਿਅਕਤੀ ਦਾ ਕਤਲ ਇਸ ਤਰੀਕੇ ਟੋਰਾਂਟੋ ਇਲਾਕੇ 'ਚ ਹੋਇਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਯੂਕਰੇਨ ਮਸਲੇ ਦੀ। ਯੂਕਰੇਨ ਮਸਲਾ ਬੀਤੇ ਕੁਝ ਸਾਲਾਂ ਤੋਂ ਬੜਾ ਗਰਮਾਇਆ ਹੋਇਆ। ਰੂਸ ਵੱਲੋਂ ਯੂਕਰੇਨ ਦੇ ਉੱਤੇ ਹਮਲਾ ਕੀਤਾ ਗਿਆ। ਜਿਹੜੀਆਂ ਯੂਰਪੀ ਯੂਨੀਅਨ ਆ ਤੇ ਅਮਰੀਕਾ ਆ, ਇਹਨਾਂ ਵੱਲੋਂ ਯੂਕਰੇਨ ਦੀ ਬਿਲੀਅਨਸ ਆਫ ਡਾਲਰ ਦੇ ਨਾਲ ਮਦਦ ਕੀਤੀ ਗਈ ਆ। ਇਕੱਲੇ Canada ਨੇ ਕਈ ਬਿਲੀਅਨ ਡਾਲਰ ਯੂਕਰੇਨ ਨੂੰ ਦਿੱਤੇ ਆ, ਪਰ ਹਾਲੇ ਵੀ ਲੜਾਈ ਕਿਸੇ ਬੰਨੇ ਕੰਢੇ ਨਹੀਂ ਲੱਗੀ। ਜਦੋਂ ਤੋਂ ਰਾਸ਼ਟਰਪਤੀ ਟਰੰਪ ਨੇ ਅਮਰੀਕਾ ਦੇ ਵਿੱਚ ਅਹੁਦਾ ਸਾਂਭਿਆ, ਉਹ ਇਸ ਲੜਾਈ ਨੂੰ ਧੱਕੇ ਨਾਲ ਖਤਮ ਕਰਾਉਣਾ ਚਾਹੁੰਦੇ ਆ ਤੇ ਉਹ ਯੂਕਰੇਨ ਦੇ ਰਾਸ਼ਟਰਪਤੀ ਦੇ ਉੱਤੇ ਦਬਾਅ ਉਹਨਾਂ ਨੇ ਬਣਾਇਆ ਹੋਇਆ ਕਿ ਲੰਮੀ ਲੜਾਈ ਲਿਜਾ ਕੇ ਕਿਸੇ ਵੀ ਧਿਰ ਦਾ ਫਾਇਦਾ ਨਹੀਂ, ਸਮਝੌਤਾ ਕੀਤਾ ਜਾਵੇ। ਇਸ ਵਾਸਤੇ ਕਈ ਵਾਰੀ ਗੱਲਬਾਤ ਲਾਗੇ ਐਨ ਜਾ ਕੇ ਮੁੜੀ ਆ। ਹੁਣ ਅਮਰੀਕਾ ਵੱਲੋਂ ਟਾਈਮਲਾਈਨ ਮਿੱਥੀ ਗਈ ਆ ਕਿ ਜੇ ਤਾਂ ਯੂਕਰੇਨ ਨੇ ਇਹ ਗੱਲ ਮੰਨਣੀ ਆ, ਉਹਨਾਂ ਦੀ ਗੱਲ ਸਹੀ ਜਿਹੜੀ ਉਹ ਕਹਿ ਰਹੇ ਆ ਮੰਨਣੀ ਆ ਤਾਂ ਠੀਕ ਆ, ਅਦਰਵਾਈਜ਼ ਅਮਰੀਕਾ ਯੂਕਰੇਨ ਤੋਂ ਪਿੱਛੇ ਹਟਣ ਲੱਗਾ ਆ। ਵੈਸੇ ਵੀ ਅਮਰੀਕਾ ਯੂਰਪ ਤੋਂ ਹੌਲੀ ਹੌਲੀ ਆਪਣੇ ਹੱਥ ਜਿਹੜੇ ਆ ਪਿੱਛੇ ਖਿੱਚ ਰਿਹਾ ਆ ਤੇ ਹੁਣ ਅਮਰੀਕਾ ਵੱਲੋਂ ਕੋਈ ਵੀਹ ਨੁਕਾਤੀ ਪੀਸ ਪਲਾਨ, ਸ਼ਾਂਤੀ ਸਮਝੌਤਾ ਜਿਹੜਾ ਉਹ ਯੂਕਰੇਨ ਦੇ ਸਪੁਰਦ ਕੀਤਾ ਗਿਆ ਸੀਗਾ। ਉਹਦੀਆਂ ਬਹੁਤੀਆਂ ਸ਼ਰਤਾਂ ਦੇ ਨਾਲ ਰੂਸ ਦੇ ਰਾਸ਼ਟਰਪਤੀ ਸੌਰੀ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਸਹਿਮਤ ਹੋ ਰਹੇ ਆ। ਅਮਰੀਕਾ ਦਾ ਇਹ ਕਹਿਣਾ ਹੈ ਕਿ ਰੂਸ ਨੂੰ ਮਨਾਉਣਾ ਉਹਨਾਂ ਦਾ ਜ਼ਿੰਮਾ ਆ, ਪਰ ਪਹਿਲਾਂ ਯੂਕਰੇਨ ਨੂੰ ਇਹਨਾਂ ਮੰਗਾਂ ਦੇ ਉੱਤੇ ਸਹਿਮਤੀ ਜਿਹੜੀ ਆ ਦੇਣੀ ਪਊਗੀ। ਸੋ ਇਹਦੇ ਵਿੱਚ ਜਿਹੜੇ ਕੁਛ ਨੁਕਤੇ ਰਹਿ ਗਏ ਆ, ਪਰ ਬਹੁਤਿਆਂ ਨੁਕਤਿਆਂ ਦੇ ਉੱਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਸਹਿਮਤ ਹੋ ਰਹੇ ਆ। ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਮੈਂ ਮੁਲਕ ਦੇ ਈਸਟਰਨ ਇੰਡਸਟਰੀਅਲ ਇਲਾਕੇ ਦੇ ਵਿੱਚੋਂ ਫੌਜਾਂ ਕੱਢਣ ਲਈ ਤਿਆਰ ਹਾਂ, ਪਰ ਸ਼ਰਤ ਇਹ ਹੈ ਕਿ ਰੂਸ ਨੂੰ ਵੀ ਉਸ ਇਲਾਕੇ ਦੇ ਵਿੱਚੋਂ ਆਪਣੀਆਂ ਫੌਜਾਂ ਕੱਢਣੀਆਂ ਪੈਣਗੀਆਂ। ਇਹ ਜਿਹੜਾ ਇਲਾਕਾ ਝਗੜੇ ਦਾ ਕਾਰਨ ਆ, ਇੱਥੇ ਨਾ ਰੂਸ ਦੀਆਂ ਫੌਜਾਂ ਰਹਿਣਗੀਆਂ ਨਾ ਯੂਕਰੇਨ ਦੀਆਂ ਫੌਜਾਂ ਰਹਿਣਗੀਆਂ। ਹਾਲਾਂਕਿ ਇਲਾਕਾ ਯੂਕਰੇਨ ਦਾ ਆ, ਪਰ ਧੱਕੇ ਨਾਲ ਰੂਸ ਨੇ ਨੱਪ ਲਿਆ ਆ ਕੇ ਉੱਥੇ ਆਪਣੀਆਂ ਫੌਜਾਂ ਲਿਆਂਦੀਆਂ ਹੋਈਆਂ ਆ, ਪਰ ਯੂਕਰੇਨ ਉਹ ਇਲਾਕਾ ਛੱਡਣ ਲਈ ਤਿਆਰ ਆ। ਪਰ ਇਹ ਕਹਿ ਰਿਹਾ ਕਿ ਉੱਥੇ ਕੋਈ ਸਾਂਝੀ ਸੰਸਥਾ ਜਿਹੜੀ ਆ ਉਹ ਉਸ ਸੰਸ ਇਲਾਕੇ ਦੀ ਨਿਗਰਾਨੀ ਕਰੇ। ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਇਲਾਕੇ ਨੇ ਜਿੱਥੇ ਦੋ ਮੁਲਕਾਂ ਦਾ ਆਪਸ ਵਿੱਚ ਝਗੜਾ ਆ ਤੇ ਉਹਨਾਂ ਇਲਾਕਿਆਂ ਦੀ ਜਿਹੜੀ ਆ ਉਹ ਟੋਟਲੀ ਸਾਂਭ ਸੰਭਾਲ ਯੂ ਐਨ ਜਾਂ ਹੋਰ ਸੰਸਥਾਵਾਂ ਕਰਦੀਆਂ ਆ। ਸੋ ਇਹ ਕਿਹਾ ਜਾ ਰਿਹਾ ਕਿ ਅਮਰੀਕਾ ਦੀ ਅਗਵਾਈ ਵਿੱਚ ਕੋਈ ਇਹੋ ਜਿਹੀ ਸੰਸਥਾ ਘੜੀ ਜਾ ਸਕਦੀ ਆ ਜਿਹੜੀ ਕਿ ਮੁੜ ਕੇ ਇਸ ਛੱਡੇ ਹੋਏ ਇਲਾਕੇ ਦੇ ਉੱਤੇ ਜਿਹੜੀ ਆ ਨਜ਼ਰਸਾਨੀ ਰੱਖੇ, ਉਹਦੀ ਨਿਗਰਾਨੀ ਕਰੇ ਤੇ ਨਾ ਉੱਥੇ ਰੂਸ ਦੀ ਫੌਜ ਹੋਵੇ ਤੇ ਨਾ ਹੀ ਉੱਥੇ ਯੂਕਰੇਨ ਦੀ ਫੌਜ ਹੋਵੇ। ਜਿਹੜਾ ਮੁੱਖ ਮੁੱਦਾ ਹੈ ਡੌਨਬਾਸ ਏਰੀਆ ਤੇ ਇੱਕ ਨਿਊਕਲੀਅਰ ਜਿਹੜਾ ਪਲਾਂਟ ਆ ਉਹ ਆ। ਸੋ ਜਿਹੜਾ ਡੌਨਬਾਸ ਏਰੀਆ ਆ ਉਹਨੂੰ ਯੂਕਰੇਨ ਛੱਡਣ ਵਾਸਤੇ ਤਿਆਰ ਨਹੀਂ ਹੈਗਾ। ਦੂਜੇ ਪਾਸੇ ਰੂਸ ਕਹਿੰਦਾ ਵੀ ਅਸੀਂ ਉਹ ਰੱਖਣਾ ਰੱਖਣਾ ਆ, ਕਿਉਂਕਿ ਉੱਥੇ ਜਿਹੜੇ ਲੋਕ ਰਹਿੰਦੇ ਆ ਉਹ ਬੇਸ਼ੱਕ ਹੈ ਯੂਕਰੇਨ ਦਾ ਹਿੱਸਾ, ਪਰ ਉਹਦੀ ਜਿਹੜੀ ਬੋਲੀ ਆ ਉਹ ਰੂਸੀ ਉਹ ਬੋਲਦੇ ਆ। ਸੋ ਇਸ ਕਰਕੇ ਰੂਸ ਕਹਿੰਦਾ ਵੀ ਸਾਡਾ ਦਾਅਵਾ। ਸੋ ਇਸ ਵਾਸਤੇ ਇਸ ਗੱਲ 'ਤੇ ਸਹਿਮਤੀ ਹੁੰਦੀ ਪ੍ਰਤੀਤ ਹੋ ਰਹੀ ਆ ਕਿ ਉਸ ਇਲਾਕੇ ਦੇ ਵਿੱਚ ਰੈਫਰੈਂਡਮ ਕਰਾਇਆ ਜਾਵੇ, ਰਾਏਸ਼ੁਮਾਰੀ ਕਰਾ ਕੇ ਲੋਕਾਂ ਤੋਂ ਪੁੱਛ ਲਿਆ ਜਾਵੇ ਕਿ ਉਹ ਯੂਕਰੇਨ ਦੇ ਨਾਲ ਰਹਿਣਾ ਚਾਹੁੰਦੇ ਆ ਤੇ ਜਾਂ ਫਿਰ ਉਹ ਰੂਸ ਦੇ ਨਾਲ ਜਾਣਾ ਚਾਹੁੰਦੇ ਆ। ਸੋ ਇਸੇ ਤਰੀਕੇ ਜਿਹੜਾ ਇੱਕ ਪਰਮਾਣੂ ਪਲਾਂਟ ਆ, ਬਿਜਲੀ ਪਲਾਂਟ ਆ, ਇਹ ਇਹ ਯੂਕਰੇਨ ਨੂੰ ਬਹੁਤ ਜ਼ਿਆਦਾ ਲੋੜੀਂਦਾ ਆ। ਇਸ ਵੇਲੇ ਰੂਸ ਨੇ ਉਹਦੇ 'ਤੇ ਕਬਜ਼ਾ ਕੀਤਾ ਹੋਇਆ ਆ। ਸੋ ਯੂਕਰੇਨ ਇਹ ਕਹਿ ਰਿਹਾ ਕਿ ਸਾਨੂੰ ਪਰਮਾਣੂ ਪਲਾਂਟ ਵਾਪਸ ਸੌਂਪਿਆ ਜਾਵੇ, ਉਸ ਤੋਂ ਬਾਅਦ ਆਪਾਂ ਅਗਲੇ ਜਿਹੜੇ ਨੁਕਤੇ ਆ ਉਹਨਾਂ 'ਤੇ ਸਹਿਮਤੀ ਕਰ ਸਕਦੇ ਹਾਂ। ਸੋ ਕੁੱਲ ਮਿਲਾ ਕੇ ਗੱਲ ਨਹਿਰੋਂ ਕੀਤੀ ਕੀਤੀ ਜਾਂਦੀ ਥੋੜ੍ਹੇ ਨੁਕਤਿਆਂ ਦੇ ਉੱਤੇ ਆ ਕੇ ਰੁਕੀ ਆ ਤੇ ਉਮੀਦ ਆ ਕਿ ਅਮਰੀਕਾ ਦੀ ਵੱਲੋਂ ਬਾਂਹ ਮਰੋੜਨ ਤੋਂ ਬਾਅਦ ਯੂਕਰੇਨ ਹੌਲੀ ਹੌਲੀ ਮਸਲੇ ਦੇ ਉੱਤੇ ਆ ਜਾਣਾ ਆ, ਉਹਨੂੰ ਮਨਾ ਲਿਆ ਜਾਣਾ ਆ। ਇਹ ਗੱਲ ਵੱਖਰੀ ਆ ਕਿ ਯੂਕਰੇਨ ਦੇ ਉੱਤੇ ਬਿਲੀਅਨਸ ਆਫ ਡਾਲਰ ਸਾਰਿਆਂ ਮੁਲਕਾਂ ਦੇ ਲੱਗ ਗਏ ਆ। ਯੂਕਰੇਨ ਦਾ ਆਪਣਾ ਸਰਵਨਾਸ਼ ਹੋ ਚੁੱਕਾ ਹੈ, ਉਹਨਾਂ ਦੀ ਇਕੋਨਮੀ, ਉਹਨਾਂ ਦਾ ਇਨਫਰਾਸਟ੍ਰਕਚਰ ਸਾਰਾ ਢਹਿ ਢੇਰੀ ਹੋ ਚੁੱਕਾ ਆ ਤੇ ਉੱਤੋਂ ਉਹਨਾਂ ਨੂੰ ਹੀ ਦੋਸ਼ੀ ਹੁਣ ਠਹਿਰਾਇਆ ਜਾ ਰਿਹਾ ਕਿ ਯੂਕਰੇਨ ਨੇ ਲੜਾਈ ਚੰਗੀ ਤਰ੍ਹਾਂ ਨਹੀਂ ਲੜੀ, ਇੰਨੇ ਪੈਸੇ, ਇੰਨੀ ਮਦਦ, ਇੰਨੇ ਹਥਿਆਰ ਹੋਣ ਦੇ ਬਾਵਜੂਦ ਉਹ ਰੂਸ ਨੂੰ ਹਰਾ ਨਹੀਂ ਸਕਿਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਦੋਹਰੇ ਕਾਨੂੰਨ ਮੁੱਢ ਤੋਂ ਹੀ ਰਹੇ ਆ। ਜਦੋਂ ਇਹ ਕਾਨੂੰਨ ਲਾਗੂ ਕੀਤੇ ਜਾਂਦੇ ਆ ਸਰਕਾਰ ਵੱਲੋਂ, ਪੁਲਿਸ ਵੱਲੋਂ, ਅਮੀਰ ਗਰੀਬ ਘੱਟ ਗਿਣਤੀਆਂ ਦਾ ਫਰਕ ਜਿਹੜਾ ਉਹ ਕੀਤਾ ਜਾਂਦਾ ਆ। ਹੁਣ ਕੀ ਹੋਇਆ ਕਿ Punjab ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਹਥਿਆਰ ਦੇ ਨਾਲ ਫੋਟੋਆਂ ਅਪਲੋਡ ਕਰਨ ਦੇ ਦੋਸ਼ ਵਿੱਚ ਇੱਕ ਸਿੱਖ ਵਿਅਕਤੀ ਦੇ ਉੱਤੇ ਕੇਸ ਦਰਜ ਕੀਤਾ ਗਿਆ ਆ। ਮੋਗਾ ਦੇ ਐਸ ਐਸ ਪੀ ਅਜੇ ਗਾਂਧੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਇਹ ਕਾਰਵਾਈ Punjab ਸਰਕਾਰ ਦੇ ਸਖਤ ਨਿਰਦੇਸ਼ਾਂ ਦੇ ਅਧੀਨ ਕੀਤੀ ਗਈ ਹੈ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਆ, ਹਥਿਆਰਾਂ ਦਾ ਪ੍ਰਚਾਰ ਕਰਦੇ ਆ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਹੁਣ ਇਹ ਜਿਹੜਾ ਨੌਜਵਾਨ, ਇਹਦਾ ਨਾਂ ਪ੍ਰਿਤਪਾਲ ਸਿੰਘ ਖਾਲਸਾ ਦੱਸਿਆ ਜਾ ਰਿਹਾ, ਇਹ ਕਿੱਤੇ ਵਜੋਂ ਵੈਲਡਰ ਆ। ਮੋਗੇ ਦੇ ਕੋਲੇ ਅਜੀਤਵਾਲ ਥਾਣੇ ਦੇ ਪਿੰਡ ਚੂੜ ਚੱਕ ਦਾ ਇਹ ਵਸਨੀਕ ਆ ਤੇ ਆਪਣੇ ਪਰਿਵਾਰ ਸਮੇਤ ਇਹ ਰਹਿੰਦਾ ਆ। ਦੋ ਕੁ ਸਾਲ ਪਹਿਲਾਂ ਇਹ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਗਿਆ ਸੀਗਾ ਤੇ ਇਹ ਨਿਹੰਗ ਦਾ ਬਾਣਾ ਵੀ ਸਜਾਉਂਦਾ ਕਈ ਵਾਰੀ। ਤੇ ਤੁਸੀਂ ਸੱਜੇ ਹੱਥ ਤਸਵੀਰ ਦੇਖ ਸਕਦੇ ਆ ਕਿ ਉੱਥੇ ਇਹਨੇ ਇੱਕ ਗੰਨ ਦੇ ਨਾਲ ਫੋਟੋ ਖਿਚਾਈ। ਜਿਹੜੀ ਇਹ ਗੰਨ ਆ ਉੱਥੇ ਮੇਲੇ ਦੇ ਵਿੱਚ ਜਿਹੜੇ ਗੁਬਾਰੇ ਪਾੜਦੇ ਹੁੰਦੇ ਆ, ਖਿਡੌਣਾ ਗੰਨ ਜਿਹੜੀ ਹੁੰਦੀ ਆ, ਜਿਹਨੂੰ ਏਅਰ ਗੰਨ ਵੀ ਆਪਾਂ ਕਹਿ ਦਿੰਦੇ ਆ, ਉਹ ਗੰਨ ਆ। ਸੋ ਇਹ ਗੰਨ ਇਹਨਾਂ ਨੇ ਨਾ ਖਰੀਦੀ ਆ, ਨਾ ਇਹ ਘਰ ਲਿਆਂਦੀ ਆ, ਸਿਰਫ ਫੋਟੋ ਖਿਚਾਉਣ ਦੇ ਵਾਸਤੇ ਵਰਤੀ ਸੀਗੀ। ਪਰ ਉਹ ਫੋਟੋ ਇਹਨਾਂ ਨੇ ਮੁੜ ਕੇ ਸੋਸ਼ਲ ਮੀਡੀਆ 'ਤੇ ਅਪਲੋਡ ਕੀਤੀ ਆ ਤੇ ਪੁਲਿਸ ਨੇ, ਕਿਉਂਕਿ ਨਿਹੰਗ ਸਿੰਘ ਨੇ ਬੜੀ ਹੀ ਮੁਸਤੈਦੀ ਨਾਲ ਕੰਮ ਕਰਦਿਆਂ ਇਹਨਾਂ ਨੂੰ ਜਿਹੜੇ ਪ੍ਰਿਤਪਾਲ ਸਿੰਘ ਖਾਲਸਾ ਆ ਉਹਨਾਂ ਨੂੰ ਚਾਰਜ ਕਰ ਲਿਆ, ਉਹਨਾਂ ਦੇ ਉੱਤੇ ਪਰਚਾ ਪਾ ਦਿੱਤਾ ਗਿਆ। ਜਦੋਂ ਕਿ ਆਪਾਂ ਸੋਸ਼ਲ ਮੀਡੀਆ ਦੇਖੀਏ, ਚਾਹੇ ਆ ਗੱਲ ਟਵਿੱਟਰ ਦੀ ਆ, ਫੇਸਬੁੱਕ ਦੀ, ਇੰਸਟਾਗ੍ਰਾਮ ਦੀ ਆ, ਸਨੈਪਚੈਟ ਦੀ ਆ, ਉੱਥੇ ਅਸਲੇ ਦੇ ਨਾਲ ਫੋਟੋਆਂ ਦੇ ਨਾਲ ਸਭ ਕੁਝ ਭਰਿਆ ਪਿਆ। ਸਿਆਸਤਦਾਨ, ਹੋਰ ਜਿਹੜੇ ਸਮਾਜ ਸੇਵਾ ਦੇ ਵਿੱਚ ਕੰਮ ਲੋਕੀ ਅੱਗੇ ਕਰਦੇ ਆ ਤੇ ਈਵਨ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਸ਼ਰੇਆਮ ਹਥਿਆਰਾਂ ਦਾ ਪ੍ਰਦਰਸ਼ਨ ਕਰਦੇ ਆ, ਹਥਿਆਰਾਂ ਦੇ ਸਹਿਤ ਫੋਟੋਆਂ ਖਿਚਾ ਕੇ ਪਾਉਂਦੇ ਆ, ਪਰ ਕਦੀ ਕਿਸੇ ਦੇ ਉੱਤੇ ਪਰਚਾ ਦਰਜ ਨਹੀਂ ਕੀਤਾ ਜਾਂਦਾ। ਸੋ ਹੁਣ ਪ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਇਹਦੇ ਉੱਤੇ ਸਿੱਖ ਜਥੇਬੰਦੀਆਂ ਨੂੰ ਸਖਤ ਇਤਰਾਜ਼ ਹੈਗੇ ਆ। ਉਹ ਕਹਿੰਦੇ ਵੀ ਹਿੰਦੀ ਅਤੇ Punjabi ਫਿਲਮਾਂ ਦੇ ਗੀਤ ਸੰਗੀਤ ਦੇ ਵਿੱਚ ਜੋ ਵੀਡੀਓਜ਼ YouTube 'ਤੇ ਚੱਲਦੀਆਂ, ਉਹਨਾਂ ਵਿੱਚੋਂ ਕੱਟ ਕੱਟ ਕੇ ਰੀਲਾਂ ਬਣਾ ਕੇ ਇੰਸਟਾਗ੍ਰਾਮ 'ਤੇ ਪੈਂਦੀਆਂ, ਟਿਕਟੋਕ 'ਤੇ ਪੈਂਦੀਆਂ, ਉਹਨਾਂ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਅਸਲੇ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਤਰ੍ਹਾਂ ਤਰ੍ਹਾਂ ਦਾ ਅਸਲਾ ਦਿਖਾਇਆ ਜਾਂਦਾ ਆ, ਪਰ ਕਿਸੇ ਫਿਲਮ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਦੇ ਉੱਤੇ ਇਹੋ ਜਿਹਾ ਪਰਚਾ ਪੈਂਦਾ ਅਸੀਂ ਕਦੀ ਦੇਖਿਆ ਸੁਣਿਆ ਨਹੀਂ ਹੈ। ਦੂਜੇ ਪਾਸੇ Punjab ਦੇ ਵਿੱਚ ਨਜਾਇਜ਼ ਅਸਲੇ ਦੇ ਨਾਲ ਰੋਜ਼ਾਨਾ ਫਾਇਰਿੰਗ ਹੋ ਰਹੀ ਆ।
ਗੈਂਗਸਟਰ ਜਿਹੜੇ ਆਪਣੀਆਂ ਫੋਟੋਆਂ ਅਸਲੇ ਦੇ ਸਮੇਤ ਰੋਜ਼ ਪੋਸਟ ਕਰਦੇ ਆ, ਠੀਕ ਆ, ਉਹ ਵਾਂਟਡ ਹੈਗੇ ਆ, ਪਰ ਇਸ ਆਧਾਰ ਦੇ ਉੱਤੇ ਕਦੀ ਵੀ ਉਹਨਾਂ ਦੇ ਪਰਚਿਆਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਜਾਂ ਉਹਨਾਂ ਦੇ ਨਾਲ ਦਿਆਂ ਦੇ ਉੱਤੇ ਹਥਿਆਰ ਦਿਖਾਉਣ ਦੇ ਪਰਚੇ ਜਿਹੜੇ ਆ ਨਹੀਂ ਪਾਏ ਗਏ। ਸੋ ਆਮ ਲੋਕਾਂ ਨੂੰ ਤੰਗ ਕਰਨ ਅਤੇ ਦਹਿਸ਼ਤ ਪਾਉਣ ਲਈ ਇਹ ਜਿਹੜੀ ਪੁਲਿਸ ਦੀ ਕਾਰਵਾਈ ਆ, ਇਹਦੀ ਨਿਖੇਧੀ ਕੀਤੀ ਜਾ ਰਹੀ ਆ। ਸਿੱਖ ਜਥੇਬੰਦੀਆਂ ਦਾ ਕਹਿਣਾ ਕਿ ਸਿੱਖਾਂ ਨੂੰ ਗੁਰੂ ਮਹਾਰਾਜ ਵੱਲੋਂ ਸ਼ਾਸਤਰਧਾਰੀ ਹੋਣ ਦਾ ਹੁਕਮ ਆ, ਪਰ Punjab ਦੀ ਝਾੜੂ ਸਰਕਾਰ ਇਹ ਚਾਹੁੰਦੀ ਆ ਕਿ ਹਰੇਕ ਦੇ ਹੱਥ ਵਿੱਚ ਸ਼ਾਸਤਰ ਨਹੀਂ, ਝਾੜੂ ਹੋਣਾ ਚਾਹੀਦਾ ਆ। ਸੋ ਇਸ ਕਰਕੇ ਸਿੱਖਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਹਥਿਆਰ ਨਾ ਰੱਖਣ ਲਈ ਦਬਾਅ ਪਾਇਆ ਜਾ ਰਿਹਾ ਆ, ਤਾਂ ਕਿ ਸਿੱਖ ਜਿਹੜੇ ਨਿਹੱਥੇ ਹੋ ਜਾਣ, ਤਾਂ ਕਿ ਮੁੜ ਕੇ ਇਹਨਾਂ ਨੂੰ ਫਿਰ ਕੁੱਟਣਾ ਸੌਖਾ ਰਵੇ। ਇਹ ਸਿੱਖ ਜਥੇਬੰਦੀਆਂ ਦਾ ਕਹਿਣਾ ਆ। ਸੋ ਕੁੱਲ ਮਿਲਾ ਕੇ ਸਿੱਖ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਇੱਕ ਸਿਲੈਕਟਿਵ ਕਾਰਵਾਈ ਕੀਤੀ ਗਈ ਆ। ਪ੍ਰਿਤਪਾਲ ਸਿੰਘ ਖਾਲਸਾ ਸਿਰਫ ਇੱਕ ਏਅਰ ਗਨ ਨਾਲ ਫੋਟੋ ਖਿਚਾ ਕੇ ਸੋਸ਼ਲ ਮੀਡੀਆ 'ਤੇ ਪਾ ਰਿਹਾ ਆ, ਉਹਦੇ 'ਤੇ ਪਰਚਾ ਦਰਜ ਕਰ ਦਿੱਤਾ, ਜਦੋਂ ਕਿ ਗੀਤਾਂ 'ਚ, ਫਿਲਮਾਂ ਦੇ ਵਿੱਚ, ਆਮ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਵੱਡੇ ਲੋਕ ਅਤੇ ਗੈਂਗਸਟਰ ਰੋਜ਼ਾਨਾ ਇਹ ਹਥਿਆਰ ਪ੍ਰਮੋਟ ਕਰਦੇ ਆ, ਉਹਨਾਂ ਦੀਆਂ ਵੀਡੀਓ ਫੋਟੋਆਂ ਪਾਉਂਦੇ ਆ, ਪਰ ਉਹਨਾਂ ਦੇ ਉੱਤੇ ਕਾਰਵਾਈ ਬਿਲਕੁਲ ਵੀ ਨਹੀਂ ਕੀਤੀ ਜਾਂਦੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਭਾਰਤ ਦੀ ਭਾਰਤ ਦੀ ਭਾਜਪਾ ਸਰਕਾਰ ਦੀ। ਭਾਰਤ ਦੀ ਭਾਜਪਾ ਸਰਕਾਰ ਜਿਹੜੀ ਕਿ ਆਰ ਐਸ ਐਸ ਦੇ ਨਾਲ ਮਿਲ ਕੇ ਚੱਲਦੀ ਆ, ਸਿੱਖੀ ਨੂੰ ਜਜ਼ਬ ਕਰਨ ਦੇ ਵਾਸਤੇ ਬੜੇ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਕਰਦੇ ਆ ਰਹੇ ਆ। ਮੁਸਲਮਾਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਨੂੰ ਐਲੀਮੀਨੇਟ ਕਰਨਾ, ਖਤਮ ਕਰਨਾ, ਸਿੱਖਾਂ ਨੂੰ ਅਸਿਮੀਲੇਟ ਕਰਨਾ, ਜਜ਼ਬ ਕਰਨਾ, ਇਹ ਉਹਨਾਂ ਦੀਆਂ ਖੁੱਲ੍ਹੀਆਂ ਜਿਹੜੀਆਂ ਨੀਤੀਆਂ ਨੇ ਜਿਹਦਾ ਉਹ ਪ੍ਰਗਟਾਵਾ ਵਾਰ-ਵਾਰ ਕਰਦੇ ਆ ਰਹੇ ਆ। ਸਿੱਖ ਸਿਧਾਂਤਾਂ ਦੇ ਉੱਤੇ, ਸਿੱਖ ਗੁਰਧਾਮਾਂ ਦੇ ਉੱਤੇ ਹਮਲੇ ਇਹ ਜਿਹੜੇ ਆ ਆਪਾਂ ਅਕਸਰ ਦੇਖ ਸੁਣ ਰਹੇ ਆ। ਹੁਣ ਕੀ ਹੋਇਆ ਕਿ ਸ਼ਰੇਆਮ ਇੱਕ ਧੱਕਾ ਇਹ ਕੀਤਾ ਜਾ ਰਿਹਾ ਕਿ ਭਾਜਪਾ ਵਾਲੇ, ਆਰ ਐਸ ਐਸ ਵਾਲੇ ਸਿੱਖਾਂ ਨੂੰ ਇਹ ਦੱਸ ਰਹੇ ਆ ਕਿ ਤੁਸੀਂ ਆਪਣੇ ਦਿਨ ਕਿਹੜੇ ਨਾਵਾਂ ਹੇਠ ਮਨਾਉਣੇ ਆ, ਉਹ ਤੁਹਾਨੂੰ ਅਸੀਂ ਦੱਸਾਂਗੇ। ਸੋ ਮੁਸਲਮਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਮਸਜਿਦਾਂ ਢਾਈਆਂ ਜਾ ਰਹੀਆਂ, ਕੁੱਟਮਾਰ ਕੀਤੀ ਜਾਂਦੀ ਆ। ਉੱਧਰ ਪੂਰੇ ਭਾਰਤ ਵਿੱਚ ਕ੍ਰਿਸਚਨਾਂ ਦੀ ਕੁੱਟਮਾਰ ਇਸ ਵੇਲੇ ਈਸਾਈਆਂ ਦੀ ਹੋ ਰਹੀ ਆ, ਜਦੋਂ ਕਿ ਉਹ ਜਿਹੜੇ ਹੌਲੀਡੇ ਸੀਜ਼ਨ ਮਨਾ ਰਹੇ ਆ, ਕ੍ਰਿਸਮਸ ਦੇ ਦਿਨ ਮਨਾ ਰਹੇ ਆ, ਅਤੇ ਕਿਤੇ ਸੰਤੇ ਦੇ ਬੁੱਤ ਭੰਨੇ ਜਾ ਰਹੇ ਆ, ਕਿਤੇ ਚਰਚਾਂ ਨੂੰ ਅੱਗ ਲਾਈ ਜਾ ਰਹੀ ਆ, ਕਿਤੇ ਚਰਚਾਂ ਦੇ ਬਾਹਰ ਖੜ੍ਹੇ ਹੋ ਕੇ ਹਨੂੰਮਾਨ ਚਾਲੀਸੇ ਪੜ੍ਹੇ ਜਾ ਰਹੇ ਆ। ਅਤੇ ਦੂਜੇ ਪਾਸੇ ਸਿੱਖਾਂ ਨਾਲ ਢਿੱਡ ਰੜਕਾ ਇਹ ਲਿਆ ਜਾ ਰਿਹਾ ਕਿ ਤੁਸੀਂ ਆਪਣੇ ਸਾਹਿਬਜ਼ਾਦਿਆਂ ਦੇ ਦਿਨ ਜਿਹੜੇ ਨੇ ਉਹ ਸ਼ਹਾਦਤ ਦਿਵਸ ਵਜੋਂ ਨਾ ਮਨਾਓ, ਸ਼ਹੀਦੀ ਦਿਨ ਨਾ ਮਨਾਓ, ਅਸੀਂ ਇਹ ਤੁਹਾਨੂੰ ਦੱਸਾਂਗੇ ਕਿ ਇਹ ਦਿਵਸ ਜਿਹੜੇ ਨੇ ਉਹ ਵੀਰ ਬਾਲ ਦਿਵਸ ਵਜੋਂ ਮਨਾਉਣੇ ਆ। ਜਿਹਨਾਂ ਨੂੰ ਤੁਸੀਂ ਸਾਹਿਬਜ਼ਾਦੇ ਕਹਿੰਦੇ ਹੋ, ਜਿਹਨਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਉਹ ਅਸਲ ਵਿੱਚ ਬੱਚੇ ਸੀਗੇ। ਹੁਣ ਸਿੱਖ ਜਥੇਬੰਦੀਆਂ ਜਿਹਨਾਂ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਹੋਰ ਸੰਪਰਦਾਵਾਂ ਕਈ ਵਾਰੀ ਇਹ ਗੱਲ ਕਹਿ ਚੁੱਕੀਆਂ ਕਿ ਵੀਰ ਬਾਲ ਦਿਵਸ ਜਾਇਜ਼ ਨਾਂ ਨਹੀਂ ਆ। ਸਿੱਖ ਕੌਮ ਜਿਹੜੀ ਆ ਉਹ ਆਪਣੇ ਸਾਹਿਬਜ਼ਾਦਿਆਂ ਨੂੰ ਬੜੇ ਵੱਡੇ ਰੁਤਬੇ 'ਤੇ ਰੱਖਦੀ ਆ। ਜਿਹੜਾ ਇਹ ਨਾਂ ਆ ਉਹਨਾਂ ਨੂੰ ਬੱਚੇ ਸਿੱਧ ਕਰ ਰਿਹਾ, ਜਦੋਂ ਕਿ ਅਸੀਂ ਉਹਨਾਂ ਨੂੰ ਬੱਚੇ ਨਹੀਂ ਮੰਨਦੇ, ਬਾਬੇ ਮੰਨਦੇ ਆ, ਕਿਉਂਕਿ ਉਹਨਾਂ ਨੇ ਜੋ ਪੂਰਨੇ ਪਾਏ ਆ ਉਹ ਬਾਬਿਆਂ ਵਾਲੇ ਰਾਹ ਦਿਖਾਉਂਦੇ ਆ। ਪਰ ਸਰਕਾਰ, ਭਾਜਪਾ, ਆਰ ਐਸ ਐਸ ਇਸ ਗੱਲ ਲਈ ਬਜ਼ਿੱਦ ਆ ਕਿ ਅਸੀਂ ਵੀਰ ਬਾਲ ਦਿਵਸ ਦੇ ਤਹਿਤ ਹੀ ਪੂਰੇ ਭਾਰਤ ਵਿੱਚ ਸਾਹਿਬਜ਼ਾਦਿਆਂ ਦੇ ਦਿਨ ਮਨਾਉਣੇ ਆ। ਮਤਲਬ ਕਿ ਦਿਨ ਵੀ ਜ਼ਰੂਰ ਮਨਾਉਣੇ ਆ, ਪਰ ਆਪਣੇ ਨੈਰੇਟਿਵ ਨਾਲ ਮਨਾਉਣੇ ਆ, ਉਹਨਾਂ ਨੂੰ ਬੱਚੇ ਸਿੱਧ ਕਰਕੇ ਮਨਾਉਣੇ ਆ। ਅਤੇ ਫਿਰ ਇਸੇ ਅਧੀਨ ਫਿਰ ਕਈ ਥਾਈਂ ਫੈਂਸੀ ਪਰੇਡ ਕੀਤੀਆਂ ਜਾਂਦੀਆਂ, ਜਦੋਂ ਕਿ ਸਿੱਖਾਂ ਦੇ ਵਿੱਚ ਇਹਨਾਂ ਗੱਲਾਂ ਦੀ ਮਨਾਹੀ ਆ, ਪਰ ਫਿਰ ਬੱਚਿਆਂ ਨੂੰ ਸਾਹਿਬਜ਼ਾਦੇ ਬਣਾ ਕੇ ਸਟੇਜਾਂ ਦੇ ਉੱਤੇ ਪੇਸ਼ ਕੀਤਾ ਜਾਂਦਾ ਆ। ਸੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਥੇਦਾਰ ਅਕਾਲ ਤਖਤ ਸਾਹਿਬ ਨੇ, ਸਿੱਖ ਸੰਸਥਾਵਾਂ ਨੇ, ਉਹਨਾਂ ਦਾ ਇਤਰਾਜ਼ ਇਹ ਆ ਕਿ ਸਿੱਖਾਂ ਨੇ ਇਹ ਦਿਨ ਕਿਵੇਂ ਮਨਾਉਣੇ ਆ, ਸ਼ਬਦਾਵਲੀ ਕਿਹੜੀ ਰੱਖਣੀ ਆ, ਨਾਮਕਰਨ ਕਿਹੜਾ ਰੱਖਣਾ, ਇਹ ਸਿੱਖਾਂ ਨੂੰ ਹੱਕ ਹੋਣਾ ਚਾਹੀਦਾ ਆ। ਪਰ ਇਸ ਵੇਲੇ ਭਾਰਤ ਦੇ ਵਿੱਚ ਕਾਨੂੰਨ ਅਸੂਲ ਇਹ ਚੱਲ ਰਿਹਾ ਕਿ ਭਾਜਪਾ ਦੱਸਦੀ ਆ ਮੁਸਲਮਾਨਾਂ ਨੇ ਗਾਂ ਖਾਣੀ ਆ ਕਿ ਨਹੀਂ ਖਾਣੀ, ਉਹ ਦੱਸਣਗੇ। ਈਸਾਈਆਂ ਨੇ ਕ੍ਰਿਸਮਸ ਮਨਾਉਣੀ ਆ ਕਿ ਨਹੀਂ ਮਨਾਉਣੀ, ਉਹ ਦੱਸਣਗੇ। ਸਿੱਖਾਂ ਨੇ ਆਪਣੇ ਦਿਨ ਕਿਹੜੇ ਆ, ਉਹ ਕਿਹੜੇ ਨਾਂ ਹੇਠ ਮਨਾਉਣੇ ਆ, ਉਹ ਵੀ ਇਹ ਦੱਸਣਗੇ। ਸੋ ਖਾਣ ਪੀਣ ਤੋਂ ਲੈ ਕੇ ਦਿਨ ਮਨਾਉਣ ਤੱਕ ਸਾਰਾ ਕੁਝ ਭਾਜਪਾ ਵੱਲੋਂ ਠੋਸਿਆ ਜਾ ਰਿਹਾ ਆ, ਥੋਪਿਆ ਜਾ ਰਿਹਾ ਆ। ਸੋ ਇਸ ਕਰਕੇ ਬੇਸ਼ੱਕ ਸਿੱਖ ਜਥੇਬੰਦੀਆਂ ਕਹਿ ਰਹੀਆਂ ਆ ਕਿ ਭਾਜਪਾ ਨੂੰ ਸਾਹਿਬਜ਼ਾਦੇ ਸ਼ਹੀਦੀ ਦਿਵਸ ਜਾਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਦਿਨ ਮਨਾਉਣਾ ਚਾਹੀਦਾ, ਪਰ ਭਾਜਪਾ ਦੇ ਚਾਹੇ Punjab ਵਾਲੇ ਆਗੂ ਨੇ ਤੇ ਚਾਹੇ ਬਾਹਰਲੇ ਨੇ, ਵੀਰ ਬਾਲ ਦਿਵਸ ਮਨਾਉਣ ਲਈ ਬਜ਼ਿੱਦ ਨੇ। ਤੇ ਹਾਲਾਂਕਿ ਇਹਨਾਂ ਵਿੱਚ ਕਈ ਜਿਹੜੇ ਦਸਤਾਰਧਾਰੀ ਆ ਤੇ ਆਪਣੇ ਆਪ ਨੂੰ ਇਹ ਸਿੱਖਾਂ ਦੇ ਬੜੇ ਹੇਜ ਵਾਲੇ ਵੀ ਦਰਸਾਉਂਦੇ ਆ। Punjab ਭਾਜਪਾ ਦੇ ਆਗੂਆਂ ਬਿਕਰਮ ਚੀਮਾ, ਦਿਆਲ ਦਾਸ ਸੋਢੀ, ਮਨਜੀਤ ਰਾਏ, ਵਨੀਤ ਜੋਸ਼ੀ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਵੀਰ ਬਾਲ ਦਿਵਸ ਦੇ ਨਾਂ ਹੇਠ ਹੀ ਭਾਰਤ ਦੇ ਸੱਤ ਸੌ ਅਠਾਹਠ ਜ਼ਿਲ੍ਹਿਆਂ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਜਾਊਗਾ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਸਥਾਵਾਂ ਦੀ ਮੰਗ ਨਕਾਰ ਦਿੱਤੀ ਆ। ਦੂਜੇ ਪਾਸੇ ਭਾਜਪਾ ਦਾ ਇੱਕ ਆਗੂ ਹੈ ਪ੍ਰਿਤਪਾਲ ਸਿੰਘ ਬਲੀਏਵਾਲ, ਸਿੱਖ ਆ, ਉਹ ਉਲਟਾ ਸੁਖਬੀਰ ਬਾਦਲ ਤੇ ਤਾਂ ਮਨਜੀਤ ਸਿੰਘ ਜੀਕੇ ਤੇ ਦੋਸ਼ ਲਾ ਰਿਹਾ ਕਿ ਵੀਰ ਬਾਲ ਦਿਵਸ ਦਾ ਨਾਂ ਜਿਹੜਾ ਆ ਉਹ ਇਹਨਾਂ ਦੀ ਹਾਜ਼ਰੀ ਦੇ ਵਿੱਚ ਰੱਖਿਆ ਗਿਆ ਆ ਤੇ ਉਦੋਂ ਉਹਨਾਂ ਨੇ ਕੋਈ ਵੀ ਇਤਰਾਜ਼ ਨਹੀਂ ਕੀਤਾ। ਸੋ ਭਾਜਪਾ ਦੇ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਕਿਹਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸੈਮੀਨਾਰ ਕਰਾਇਆ ਗਿਆ ਸੀ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉੱਥੋਂ ਦੀ ਐਮਪੀ ਸਾਂਸਦ ਜਿਹੜੀ ਸੀਗੀ ਸਿਮਰਤੀ ਇਰਾਨੀ, ਖੁਦ ਮਨਜੀਤ ਸਿੰਘ ਜੀਕੇ ਤੇ ਇੰਡੀਆ ਟੀਵੀ ਦੇ ਮਾਲਕ ਰਜਤ ਸ਼ਰਮਾ ਮੌਜੂਦ ਸੀਗੇ। ਉਹਦੇ ਵਿੱਚ ਅਕਾਲੀ ਦਲ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਭਾਜਪਾ ਨੂੰ, ਮੋਦੀ ਹੁਣਾਂ ਨੂੰ ਪੂਰੇ ਭਾਰਤ ਵਿੱਚ ਸਾਹਿਬਜ਼ਾਦਿਆਂ ਦਾ ਦਿਨ ਮਨਾਉਣਾ ਚਾਹੀਦਾ ਆ। ਤੇ ਉੱਥੇ ਇਹ ਗੱਲ ਕਹੀ ਗਈ ਸੀ ਕਿ ਭਾਰਤ ਦੀ ਸਰਕਾਰ ਭਾਜਪਾ ਵਾਲੇ ਜਿਹੜੇ ਆ ਉਹ ਵੀਰ ਬਾਲ ਦਿਵਸ ਦੇ ਨਾਂ ਹੇਠ ਦਿਨ ਮਨਾਉਣਗੇ, ਪਰ ਉਦੋਂ ਨਾ ਮਨਜੀਤ ਸਿੰਘ ਜੀਕੇ ਨੇ ਨਾ ਸੁਖਬੀਰ ਸਿੰਘ ਬਾਦਲ ਨੇ ਕੋਈ ਵੀ ਇਤਰਾਜ਼ ਨਹੀਂ ਕੀਤਾ। ਪਰ ਮਨਜੀਤ ਸਿੰਘ ਜੀਕੇ ਨੇ ਇਹਨੂੰ ਝੂਠ ਦਾ ਪਲੰਦਾ ਦੱਸਿਆ। ਉਹ ਕਹਿੰਦੇ ਬਿਲਕੁਲ ਗੱਲ ਸਰਾਸਰ ਗਲਤ ਆ, ਸਾਡੀ ਹਾਜ਼ਰੀ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੋਈ, ਨਾ ਸੁਖਬੀਰ ਸਿੰਘ ਬਾਦਲ ਨੇ ਨਾ ਮਨਜੀਤ ਸਿੰਘ ਜੀਕੇ ਨੇ ਕਦੇ ਵੀ ਇਸ ਗੱਲ ਨੂੰ ਸਹਿਮਤੀ ਨਹੀਂ ਦਿੱਤੀ ਕਿ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਕਿਹਾ ਜਾਵੇ। ਉਹ ਕਹਿੰਦੇ ਉਹ ਸੈਮੀਨਾਰ ਦੀ ਵੀਡੀਓ ਮੌਜੂਦ ਆ, ਅਸੀਂ ਪ੍ਰਿਤਪਾਲ ਸਿੰਘ ਬਲੀਏਵਾਲ ਨੂੰ ਖੁੱਲ੍ਹਾ ਚੈਲੰਜ ਕਰਦੇ ਹਾਂ ਕਿ ਸਾਨੂੰ ਦਿਖਾਓ ਕਿੱਥੇ ਅਸੀਂ ਸਹਿਮਤੀ ਦਿੱਤੀ ਆ। ਸੋ ਕੁੱਲ ਮਿਲਾ ਕੇ ਇਹ ਹੈ ਗੱਲ ਜੀ ਕਿ ਜਦੋਂ ਅਕਾਲੀ ਭਾਜਪਾ ਦੇ ਨਾਲ ਭਾਈਵਾਲ ਸੀਗੇ ਤੇ ਇਹਨਾਂ ਨੇ ਬਹੁਤ ਸਾਰੇ ਮਸਲਿਆਂ ਵੱਲ ਅੱਖਾਂ ਮੀਟੀ ਰੱਖੀਆਂ ਆ, ਉਹ ਧੱਕਾ ਕਰਦੇ ਚਲੇ ਆ ਰਹੇ ਆ, ਇਹ ਸੱਤਾ ਦੇ ਰਾਜ ਦੇ ਵਿੱਚ ਅੱਖਾਂ ਮੀਟੀ ਬੈਠੇ ਆ। ਪਰ ਹੁਣ ਜਿਹੜੀਆਂ ਗੱਲਾਂ ਉਹ ਹੱਥਾਂ ਨਾਲ ਦਿੱਤੀਆਂ, ਕਹਿੰਦੇ ਹੁੰਦੇ ਦੰਦਾਂ ਨਾਲ ਵੀ ਖੁੱਲ੍ਹ ਨਹੀਂ ਰਹੀਆਂ, ਤੇ ਉਹ ਭਾਜਪਾ ਵਾਲੇ ਅਕਾਲੀਆਂ ਦੇ ਸਿਰ ਚੜ੍ਹ ਕੇ ਇੰਨਾ ਚਿਰ ਚਾਮਲ ਕੇ ਹੁਣ ਸਾਰਿਆਂ ਨੂੰ ਅੱਖਾਂ ਦਿਖਾ ਰਹੇ ਆ ਕਿ ਇਸ ਵੇਲੇ ਨਾ ਉਹ ਸ਼੍ਰੋਮਣੀ ਕਮੇਟੀ ਦੀ ਮੰਨ ਰਹੇ ਆ ਤੇ ਨਾ ਹੀ ਉਹ ਅਕਾਲ ਤਖਤ ਦੀ ਮੰਨ ਰਹੇ ਆ। ਖੈਰ ਆਪਾਂ ਇੱਥੇ ਪ੍ਰੋਗਰਾਮ ਸਮਾਪਤ ਕਰਦੇ ਹਾਂ। ਹੁਣ ਦੋ ਛੁੱਟੀਆਂ ਨੇ ਜੀ ਤੇ ਉਸ ਤੋਂ ਬਾਅਦ ਵੀਕਐਂਡ ਆ ਤੇ ਸੋਮਵਾਰ ਨੂੰ ਫਿਰ ਵਾਪਸੀ ਹੋਣੀ ਆ ਚਾਰ ਦਿਨ ਬਾਅਦ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।